ਲਓ ਬਈ, ਆਹ ਬੰਦਾ ਤੁਸੀਂ ਪਛਾਣ ਲਿਆ?
ਪਹਿਲੇ ਨਾ।
ਹਾਂ।
ਕੀ ਕਰੀਏ ਆਪਾਂ ਵੈਸੇ ਵੀ ਪਹਿਲੇ?
ਜਿਹੜਾ ਮਰਜ਼ੀ ਕੁਛ ਕਰ ਲਈਂ। ਆਪਣੀ ਆਈਟਮ ਪੇਸ਼ ਕਰਦੀਂ, ਮੇਰੀ ਗੱਲ ਸੁਣੋ। ਉਹ ਇਹ ਬਾਈ ਸੜਕ ਤੇ ਖੜਾ ਸੀ ਤੇ ਫਿਰ ਅਸੀਂ ਗੱਡੀ ਉੱਥੋਂ ਮੋੜੀ। ਇਹਨੂੰ ਆਖਿਆ ਵੀ ਚੱਲ ਆਪਾਂ ਗੱਡੀ 'ਚ ਕੋਈ ਕਰਤੱਬ ਦਿਖਾ ਦਿੰਦੇ ਆਂ। ਇਹ ਕਹਿੰਦਾ ਨਾ, ਡਰਾਈਵਰ ਨੂੰ ਡਿਸਟਰਬ ਨਹੀਂ ਕਰਨਾ। ਤੇ ਰੂਲਾਂ ਦਾ ਬਹੁਤ ਪੱਕਾ ਹੈ ਤੇ ਤਰਕ ਨਾਲ ਗੱਲ ਕਰਦਾ ਹੈ ਤੇ ਸਕੂਲਾਂ 'ਚ ਜਾ ਜਾ ਕੇ ਬੱਚਿਆਂ ਨੂੰ ਆਪਣੇ ਪੈਰਾਂ ਤੇ ਖੜਾ ਹੋਣ ਲਈ ਕਹਿੰਦਾ ਹੈ। ਹਾਸੀ ਮਜ਼ਾਕ ਇੰਨੇ ਕਰਦਾ ਇਹ। ਇਹਦੇ ਕੋਲੇ ਆਹ ਦੇਖੋ, ਬੜਾ ਘੈਂਟ ਬੰਦਾ ਹੈ।
ਹੋਲੀ ਪਟਾਰੀ ਨਾਗਾਂ ਦੀ।
ਇਹਦੇ 'ਚ ਕੱਢੂ ਹੁਣ ਸੱਪ, ਬਣੇ ਰਹੋ ਤੁਸੀਂ।
ਨਾਗਾਂ ਦੀ, ਪਰਾਂ ਹੋ ਜਾਓ।
ਲਓ ਜੀ, ਕਿਆ ਬਾਤ ਹੈ। ਬਾਈ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ। ਕੀ ਨਾਂ ਤੁਹਾਡਾ?
ਮੇਰਾ ਨਾਂ ਭਾਨਾ ਜੀ।
ਭਾਨਾ।
ਭਾਨਾ ਜੀ।
ਪਿੰਡ ਕਿਹੜਾ ਹੈ?
ਪਿੰਡ ਮੇਰਾ ਸਹਾਰਨਾ ਜੀ।
ਸਹਾਰਨਾ।
ਹਾਂਜੀ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ।
ਹਾਂਜੀ।
ਰੋਜ਼ ਏਦਾਂ ਹੀ ਕਿਤੇ ਨਾ ਕਿਤੇ ਜਾਂਦੇ ਰਹਿੰਦੇ?
ਮੈਂ ਸਕੂਲਾਂ ਕਾਲਜਾਂ ਵਿੱਚ ਕੰਮ ਕਰਦਾ ਹੁੰਦਾ ਜੀ।
ਅੱਛਾ, ਉਹ ਫਿਰ ਆਪ ਬੁਲਾਉਂਦੇ ਨੇ ਉਹ?
ਮੈਨੂੰ ਆਪ ਕੋਈ ਫੋਨ ਕਰ ਦਿੰਦਾ ਜੀ।
ਲੈ, ਕੀ ਕੀ ਆਈਟਮਾਂ ਪੇਸ਼ ਕਰਦਾ ਉਹ ਸੁਣਾ ਵੀਰ, ਦਿਖਾ।
ਇਹ ਲੋਕ ਸਿਆਣ ਲੈਣਗੇ, ਉਵੇਂ ਜੀ ਕਹਿੰਦੇ ਪਿੰਡ ਮੇਰਾ ਸਹਾਰਨਾ ਵੀਰੋ।
ਹਾਂ।
ਭੋਲਾ ਜਿਵੇਂ ਤੇਰਾ ਚੱਲੇ ਦੀ।
ਹਾਂ, ਉਹ ਵੀ ਕਹਾਵਾਂਗੇ ਤੁਹਾਨੂੰ। ਆ ਜਾ ਜੀ। ਇਹ ਕੀ ਹੈ ਜੀ?
ਇਹ ਮੇਰੇ ਕੋਲ ਇੱਕ ਰੁਮਾਲ ਆ ਜੀ।
ਹਾਂਜੀ, ਹਾਂਜੀ। ਇਹ ਕੀ ਹੈ?
ਇਹ ਇੱਕ ਡੱਬਾ ਜੀ।
ਹਾਂ।
ਇਹਦੇ ਵਿੱਚ ਆਪਾਂ ਜੇ ਡੰਡਾ ਪਾਰ ਟਪਾ ਦਈਏ ਨਾ ਜੀ, ਪਾਰ ਟੱਪ ਜਾਂਦਾ ਜੀ।
ਹਾਂ।
ਪਾਰ।
ਦਿਖਾਇਓ।
ਵਿੱਚ।
ਇਹ ਆਹ ਦੇ ਗਲੀ ਗਲੀ ਹੈਗੀ, ਹਾਂ।
ਜਾਦੂਗਰ ਜੀ ਤਿੰਨ ਰੁਮਾਲਾਂ ਮੰਗਾ ਲੈਂਦਾ ਹੈਗਾ।
ਹਾਂ।
ਰੰਗ ਬਰੰਗੀਆਂ ਨਿੱਕੀਆਂ ਨਿੱਕੀਆਂ, ਆਪਣੇ ਕੋਲ ਇੱਕੋ ਹੀ ਰੁਮਾਲ ਆ ਜੀ।
ਅੱਛਾ।
ਆਪਾਂ ਇਹਦੇ ਵਿੱਚ ਆਹ ਰੁਮਾਲ ਪਾਵਾਂਗੇ ਜੀ।
ਓਕੇ।
ਤੇ ਫਿਰ ਆਪਾਂ ਰੁਮਾਲ ਦੂਜੀ ਪਾ ਲਈ ਮੰਨ ਲਓ।
ਹਾਂ।
ਇਹ ਤਿੰਨ ਰੁਮਾਲਾਂ ਹੋ ਗਈਆਂ।
ਹਾਂ।
ਤੇ ਉਹਨੇ ਰੁਮਾਲ ਦਿਸਣੋਂ ਹਟ ਜਾਂਦੀ ਆ।
ਬਈ ਹੁਣ ਤਾਂ ਇੱਕ ਇੱਕ ਰੁਮਾਲ ਹੀ ਹੈ।
ਹਾਂਜੀ। ਜਦੋਂ ਆਪਾਂ ਫਿਰ ਦੇਖੀਏ, ਜੋ ਜਾਦੂਗਰ ਇਹਦੇ ਤੇ ਇੱਕ ਛੂ ਮੰਤਰ ਕਰਦਾ ਜੀ, ਉਹ ਕਰਨ ਦੀ ਲੋੜ ਨਹੀਂ ਪੈਂਦੀ ਜੀ। ਜਿਹੜੀ ਹੇਰਾ ਫੇਰੀ ਉਹਨੂੰ ਕਰਨੀ ਸੀ, ਉਹ ਹੋ ਗਈ ਜੀ।
ਕਿਵੇਂ?
ਤੇ ਇਹ ਜਿਹੜਾ ਜੀ ਰੁਮਾਲ ਦਾ ਜੀ।
ਤੁਹਾਡੀ। ਅੱਛਾ ਜੀ, ਕਿਆ ਬਾਤ ਹੈ ਓਏ। ਆਹ ਦਾ ਖਾਲੀ ਹੈ, ਦਿਖਾ।
ਹਾਂਜੀ, ਇਹ ਜਿਹੜਾ ਫੁੱਲ ਹੈ ਜੀ, ਇਹਦੇ ਵਿੱਚ ਪਹਿਲਾਂ ਲੁਕੋਇਆ ਹੁੰਦਾ ਜੀ।
ਰੁਮਾਲ ਕਿੱਧਰ ਗਈ?
ਇਹ ਰੁਮਾਲ ਇਹਦੇ ਵਿੱਚ ਜੀ, ਥੱਲੇ ਮੇਰਾ ਹੱਥ ਪਾਇਆ ਜੀ।
ਅੱਛਾ।
ਜੇ ਮੈਂ ਹੱਥ ਨਾ ਪਾਉਂਦਾ, ਰੁਮਾਲ ਥੱਲੇ ਡਿੱਗਦੀ।
ਅੱਛਾ ਜੀ।
ਮੈਨੂੰ ਪਤਾ ਲੱਗਦਾ, ਤੁਸੀਂ ਫਿਰ ਮੈਨੂੰ ਕੁੱਟਦੇ।
ਨਾ ਕੁੱਟਦੇ ਕਾਹਨੂੰ?
ਕਿਉਂਕਿ ਫਿਰ ਬਾਬਾ ਫੜਿਆ ਜਾਂਦਾ ਜੀ।
ਅੱਛਾ ਜੀ।
ਹਾਂਜੀ।
ਤੇ ਕਿਆ ਬਾਤ ਹੈ। ਦੁਬਾਰਾ ਇੱਕ ਵਾਰ ਫਿਰ ਕਰਕੇ ਦਿਖਾ ਦੇ ਇਹੀ ਆਈਟਮ, ਭੁਲੇਖਾ ਦੂਰ ਕਰ ਦਾਂਗੇ ਆਪਾਂ। ਕਿਵੇਂ ਹੁੰਦਾ ਇਹ ਹਿਸਾਬ ਕਿਤਾਬ?
ਰੁਮਾਲ ਇਹਦੇ ਵਿੱਚ ਆ ਜੀ।
ਅੱਛਾ, ਆਹ ਰੁਮਾਲ ਹੁੰਦੀ ਹੈ ਜੀ ਮਿੱਤਰੋ ਆਪਾਂ ਨੂੰ, ਹਨਾ?
ਜੇ ਮੈਂ ਤੁਹਾਨੂੰ ਨਾ ਦੱਸਦਾ ਜੀ, ਜੇ ਤੁਸੀਂ ਗੱਡੀ ਲੈ ਕੇ ਵਗ ਜਾਂਦੇ, ਮੈਂ ਬਾਅਦ ਚ ਕੱਢ ਲੈਂਦਾ ਜੀ।
ਅੱਛਾ ਜੀ।
ਹਾਂਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੇ
ਹਰੇਕ ਗੱਲ ਦੇ ਵਿੱਚ ਕੋਈ ਕਾਰਨ ਹੁੰਦਾ ਜੀ।
ਆਪਣੇ ਸਮਝ ਨਹੀਂ ਆਉਂਦਾ ਨਾ। ਆਦੇ ਆਏ।
ਕਾਰਨ ਤੋਂ ਬਿਨਾਂ ਇੱਥੇ ਕੋਈ ਗੱਲ ਬਣਦੀ ਨਹੀਂ ਜੀ।
ਬਿਲਕੁਲ, ਬਿਲਕੁਲ। ਵਿੱਚ ਦੀ ਹਾਸੀ ਮਜ਼ਾਕ ਉਹ ਵੀ ਸੁਣਾ ਦੇ ਗੱਲ ਜਿਹੜੀ ਕਹਿੰਦਾ ਸੀ।
ਹਾਂਜੀ।
ਤੁਹਾਡੇ ਪਿੰਡ ਰਾਮਲੀਲਾ ਹੋਈ ਸੀ।
ਕਿਵੇਂ?
ਨਹੀਂ, ਉਹ ਤਾਂ ਬਾਹਲੀਆਂ ਲੰਮੀਆਂ ਗੱਲਾਂ ਵਗ ਜਾਂਦੀਆਂ।
ਚਲੋ ਕੋਈ ਗੱਲ ਨਹੀਂ, ਠੀਕ ਹੈ।
ਦੱਸ ਦਿਓ ਵੀ ਕੀ ਸੀ।
ਹਾਂਜੀ।
ਕੀ ਗੱਲ ਕੀਤੀ ਉਹ ਵੈਸੇ?
ਕਿਹੜੀ ਜੀ?
ਕੋਈ ਹਾਸੀ ਮਜ਼ਾਕ ਵਾਲੀ ਗੱਲ ਸੁਣਾ ਦੇ।
ਬੈਠੇ ਤੁਸੀਂ।
ਨਹੀਂ, ਉਹ ਤਾਂ ਸਾਡਾ ਘਰ ਅੱਡੇ ਤੇ ਆ ਜੀ।
ਹਾਂ।
ਉੱਥੇ ਇੱਕ ਬਾਬਾ ਸਾਡੇ ਪਿੰਡ ਜੀ, ਉਹਦੇ ਕੋਲ ਲੋਕ ਜਦੋਂ ਜਾਂਦੇ ਆ, ਉਹ ਇੱਕ ਬੁੜ੍ਹੀ ਆ ਕੇ ਮੈਨੂੰ ਕੀ ਕਹਿੰਦੀ ਆ, "ਕਾਕਾ, ਸਿਆਣੇ ਦਾ ਘਰ ਕਿਹੜਾ?" ਮੈਂ ਕਿਹਾ, "ਅਸੀਂ ਕੀ ਕਮਲੇ ਆ?"
ਅਸੀਂ ਵੀ ਸਿਆਣੇ ਆ ਜ਼ਿਆਦਾ।
ਅਸੀਂ ਵੀ ਕਹੇ ਸਾਰਾ ਕੁਝ ਪਤਾ ਸਾਨੂੰ।
ਬਾਬਾ ਕਦੋਂ ਬਣ ਗਿਆ? ਉਹ ਬੰਦਾ ਨਹਾਉਂਦਾ ਨਹੀਂ, ਉਹਦੇ ਸਿਰ ਦੇ ਵਾਲ ਜੁੜ ਜਾਂਦੇ ਆ, ਲੋਕ ਉਹਨੂੰ ਕਹਿਣ ਲੱਗ ਜਾਂਦੇ, "ਬਾਬਾ, ਬਾਬਾ।" ਸਾਡਾ ਘਰੇ ਆ ਭਰਾਵੋ। ਹਾਂ। ਬਾਪੂ ਇੱਕ ਹੁੰਦਾ, ਬਾਕੀ ਚਾਚੇ ਤਾਏ।
ਸਹੀ ਗੱਲ ਹੈ। ਚਾਚੇ ਤਾਏ ਮਤਲਬ ਦੇ, ਸੱਕਾਂ ਪੂਰਦੇ ਅੰਮਾਂ ਦੇ ਜਾਏ।
ਹੋਰ ਆਉਂਦੀ ਆ ਬੁੜੀ, "ਚਾਚਾ, ਮੈਂ ਪਾਣੀ ਕਰਾਉਣਾ ਆ ਗੜਵੀ ਚ ਕੇ ਭਾਈ ਪਾਣੀ।" ਫਿਰ ਪਾਣੀ ਦਾ ਪਾਣੀ ਕੀ ਕਰਾਂਗੇ? ਕਹਿੰਦਾ, ਤੂੰ ਐਂ ਕਹਿ, ਮੈਂ ਤਾਂ ਦੁੱਧ ਕਰਾਉਣਾ।
ਪਾਣੀ ਦਾ ਦੁੱਧ ਕਰਨਾ ਕਿ ਮੈਂ।
ਮੈਂ ਕਿਹਾ, ਮੈਂ ਨਹੀਂ ਕਰਦਾ ਭਾਈ, ਉਹ ਤੀਜਾ ਘਰ ਦਾ ਕਰਦਾ, ਉਹਨਾਂ ਦੇ ਵਗ ਜਾਓ।
ਆ ਪਾਣੀ।
ਚਾਚਾ, ਉਹਨਾਂ ਦਾ ਬਾਹਰ ਲੱਗਿਆ ਪਿਆ ਗਾ। ਹਾਂ। ਅੰਦਰੋਂ ਕਿ ਬਾਹਰੋਂ? ਅੰਦਰੋਂ। ਮੈਂ ਕਿਹਾ, ਅੰਦਰ ਬੰਦਾ ਬੋਲ ਮਾਰ ਲਾ ਭਾਈ। ਹਾਂ। ਜੇ ਬਾਹਰੋਂ ਲੱਗਾ ਕਿਤੇ ਗਏ, ਇਹਦੇ ਦੋ ਹੱਲ ਹੁੰਦੇ ਆ ਭਾਈ। ਹਾਂ। ਚਾਚਾ, ਬਾਹਰ ਤਾਂ ਅੰਦਰੋਂ ਲੱਗਿਆ ਗਾ।
ਵੀ ਬਾਹਰੋਂ?
ਬੋਲ ਮਾਰੋ।
ਹਾਂ, ਜੇ ਅੰਦਰੋਂ ਲੱਗਿਆ ਤਾਂ ਕੋਈ ਬੰਦਾ ਤਾਂ ਅੰਦਰ ਹੈਗਾ।
ਹੈਗਾ ਤਾਂ ਮਤਲਬ।
ਚਾਚਾ, ਤੂੰ ਬੋਲ ਮਾਰ ਦੇ। ਮੈਂ ਕਿਹਾ, ਮੈਂ ਮਾਰ ਦੇਣਾ ਭਾਈ, ਖੜ ਜਾ। ਹਾਂ। ਤਾਇਆ, ਤਾਇਆ। ਤਾਇਆ ਨਹੀਂ ਆਇਆ। ਉਹਨੇ ਇਸ਼ਾਰਾ ਕਰਕੇ ਸੁਣਿਆ ਤਾਂ ਵੀ ਰੌਲਾ ਨਾ ਪਾਓ, ਆਉਣਾ। ਹਾਂ। ਉਹਦੇ ਘਰ ਵਾਲੀ ਆ ਗਈ, ਉਹਨੇ ਬਾਹਰ ਖੋਲ੍ਹ ਕੇ ਪੁੱਛਿਆ, ਬੋਲੋ ਭਾਈ ਕੀ ਕੰਮ ਆ? ਹਾਂ। ਕਹਿੰਦੀ, ਪਾਣੀ ਕਰਾਉਣਾ, ਸਾਡੀ ਮੈਂਸ ਨਹੀਂ ਮਿਲਦੀ। ਹਾਂ। ਤਾਈ ਕਹਿੰਦੀ, ਅਸੀਂ ਤਾਂ ਜੂੜ ਪਾ ਰੱਖੀ। ਉਹਦਾ ਟੀਕਾ ਲਾ ਕੇ ਜਾਂਦੇ ਆ।
ਲਓ, ਇੱਕ ਆਈਟਮ ਪੇਸ਼ ਕਰਦੇ, ਆਈਟਮ ਇੱਕ ਹੋਰ। ਆਓ ਜੀ, ਦੂਜੀ ਆਈਟਮ ਫੇਰ।
ਆ ਕੇ ਇੱਕ ਹੋਰ ਕੱਢ ਦੇ, ਤਾਂ ਫਿਰ ਤੇਰਾ ਬਾਹਲਾ ਉਹ ਨਹੀਂ ਕਰਦੇ।
ਹਾਂ, ਬਾਹਲਾ ਟਾਈਮ ਨਹੀਂ ਆਪਾਂ ਕਰਦੇ। ਵੀ ਖੁੱਲ੍ਹੇ ਸਮੇਂ 'ਚ ਬਾਈ ਦਾ ਮੋਬਾਈਲ ਨੰਬਰ ਤੇ ਇਹਨੂੰ ਪ੍ਰੋਗਰਾਮ ਦਿਆ ਕਰੋ ਬਾਈ ਨੂੰ।
ਇਹਨੂੰ ਬੁਲਾ, ਕਿਉਂਕਿ ਇਹ ਲੋਕਾਂ ਨੂੰ ਜਾਗਰੂਕ ਕਰਦਾ।
ਸਕੂਲਾਂ ਵਿੱਚ ਜਾਣਾ।
ਹਾਂ, ਸਕੂਲਾਂ 'ਚ ਬਹੁਤ ਇਹ ਜਿਹੜੇ ਭਰਮ ਭੁਲੇਖੇ ਨੇ ਨਾ, ਉਹ ਦੂਰ ਕਰਦਾ ਇਹ, ਤਾਂ ਜੋ ਜਵਾਕ ਆਪਣੇ ਪੈਰਾਂ ਤੇ ਸਟੈਂਡ ਹੋ ਸਕਣ, ਸੱਚ ਦਾ ਸੱਚ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ।
ਬਿਲਕੁਲ।
ਹਾਂਜੀ।
ਇਹ ਇੱਕ ਮੇਰੇ ਕੋਲੇ ਬੈਗ ਆ ਜੀ, ਇਹਦੇ ਵਿੱਚ ਕੁਛ ਨਾ ਕੁਛ ਬਾਹਰੋਂ ਲੁਕੋ ਕੇ ਲਿਆਉਣਾ ਪੈਂਦਾ ਜੀ। ਇਹਦੇ ਵਿੱਚ ਆਹ ਰਿਬਨ ਲੁਕੋ ਲਏ ਜੀ ਤਿੰਨ।
ਇਹ ਲੁਕੇ ਤਾਂ ਨਹੀਂ, ਇਹ ਤਾਂ ਨਹੀਂ ਦਿਖਦੇ ਨੇ।
ਇਹ ਜੀ, ਇਹਦੇ ਆਪਾਂ ਕੱਢ ਲਏ ਜੀ।
ਹਾਂ।
ਇਹ ਥੱਲੇ ਕੱਲੀ ਆ।
ਹਾਂਜੀ।
ਹਾਂ ਜੀ, ਇਹਦੇ ਵਿੱਚ ਆਪਾਂ ਇੱਕ ਰਿਬਨ ਪਾਤਾ।
ਹਾਂ।
ਤੇ ਇੱਕ ਇਹਦੇ ਵਿੱਚ ਦੋ ਪਾਤੇ।
ਹਾਂ।
ਇਹ ਤਿੰਨ ਪਾਤੇ।
ਦਿਖਾ ਦਈਏ।
ਤਾਂ ਤਿੰਨ ਰਿਬਨ ਪਾਤੇ ਜੀ ਇਹਦੇ ਵਿੱਚ।
ਤਿੰਨ ਪਾਤੇ, ਤਿੰਨ, ਹਾਂ।
ਹੁਣ ਬਾਬਾ ਸਾਨੂੰ ਕੀ ਕਹਿੰਦਾ? ਉਹ ਕਹਿੰਦਾ, ਜਿਹੜੀ ਤੁਹਾਡੇ ਘਰੇ ਫੋਟੋ ਲੱਗੀ ਹੈ ਨਾ, ਹਾਂ, ਉਹ ਤੋਂ ਸੱਤ ਗੇੜੇ ਦੇ ਕੇ ਆਓ।
ਅੱਛਾ।
ਉਹਨੇ ਭਰਾਵੋ ਹੇਰਾ ਫਿਰਦਾ ਇਹਦੇ ਵਿੱਚ ਕਰਕੇ ਉਹਨੂੰ ਝੋਲਾ ਫੜਾਤਾ। ਅੱਛਾ। ਫੋਟੋ ਤਾਂ ਬੋਲਦੀ ਨਹੀਂ।
ਹਾਂ।
ਮੇਰੇ ਦੋ ਵਿਆਹ ਨੇ ਭਰਾਵੋ।
ਕਿਵੇਂ?
ਜਦੋਂ ਮੇਰਾ ਦੂਜਾ ਵਿਆਹ ਸੀ ਨਾ, ਹਾਂ, ਮੇਰੀ ਬੇਬੇ ਮੈਨੂੰ ਕਹੀ ਜਾਵੇ, "ਮੁੰਡਿਆ, ਹਾਂ, ਭਾਈ ਤੇਰਾ ਦੂਜਾ ਵਿਆਹ ਗਾ, ਹਾਂ, ਤੜਕੇ ਉੱਠ ਕੇ ਹਰਾ ਮੱਥੇ ਲਵਾ ਲਈਂ, ਚੰਗਾ ਹੁੰਦਾ।"
ਹਾਂ।
ਮੈਂ ਕਿਹਾ, "ਭਾਈ ਪੁੰਡੀ ਜੀ ਨਾ ਪੈ ਜਾ।" ਮੈਂ ਕਿਹਾ, "ਬੇਬੇ, ਉਹਨੇ ਆਪ ਨੂੰ 31 ਤਰੀਕ ਦਾ ਦੇ ਰੱਖੀ ਆ, ਉਹ ਆਪ ਨੂੰ ਉਡੀਕਣਗੇ।" ਹਾਂ। ਮੈਂ ਕਿਹਾ, "ਤੂੰ ਮੈਨੂੰ ਐ ਸਮਝਾ ਮੁੰਡਿਓ, ਭਾਈ ਗੱਡੀ ਵਧੀਆ ਕਰਾ ਕੇ ਰੱਖ ਲਿਓ, ਟਾਇਰ ਨਾ ਮਾੜੇ ਹੋਣ, ਹਾਂ, ਰਾਤ ਖੜੇ ਰਹੋ।"
ਹਾਏ ਓਏ ਰੱਬਾ।
ਦੇਣ ਦੀ ਲੋੜ ਸੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਸਲੂਟ ਹੈ, ਸਲੂਟ। ਐਂ ਤਰਕ ਨਾਲ ਗੱਲ।
ਉਹ ਦਿਨ ਵੀਰਵਾਰ ਸੀਗਾ, ਮੇਰੇ ਬਾਪੂ ਨੇ ਚਿਰਾਗ ਲਾ ਲਏ ਬਾਬੇ ਲਾਲਾਂ ਨੇ ਪੀਰ ਦੇ। ਉਹ ਅੱਗ ਤੇ ਘਿਓ ਪਾਵੇ, ਲਾਟ ਆਵੇ, ਫੇਰ ਘਿਓ ਪਾਵੇ, ਫੇਰ ਲਾਟ ਆਵੇ। ਮੈਂ ਖਾਈ ਜਾਵਾਂ ਰੋਟੀ, ਮੇਰਾ ਬਾਪੂ ਨੂੰ ਕਹੀ ਜਾਵੇ, "ਵੀਰੇ, ਖੁਸ਼ ਆ ਲਾਲਾਂ ਆਲਾ ਪੀਰ?" ਹਾਂ। ਮੈਂ ਕਿਹਾ, "ਭਣੋਈਏ ਤੇ ਪਾਣੀ ਪਾ ਕੇ ਦੇਖ।" ਇਹਦਾ ਮੈਂ ਕਿਹਾ, "ਬਾਪੂ ਘਿਓ ਨਾਲ ਜਗਦੇ ਆ, ਇਹ ਵਿਗਿਆਨ ਸਿੱਧ ਕਰਦਾ ਗਾ।"
ਨਹੀਂ, ਚਲੋ, ਗੁੱਸਾ ਨਾ ਕਰਿਓ ਜੀ, ਹੈ ਨਾ, ਜੇ ਤਾਂ ਗੱਲ ਸਿਆਣੀ ਹੈ।
ਬਾਈ ਦੀ ਗੱਲ 'ਚ ਤਰਕ ਹੈ।
ਤਰਕ ਹੈ, ਹਾਂ।
ਬਾਕੀ ਭਰਾਵੋ, ਮੇਰੀ ਬੇਬੇ ਦਾ ਨਾਂ ਕਰਤਾਰੋ ਆ। ਹਾਂ। ਜਿਹੜੀ ਬੁੜੀ ਦਾ ਨਾਂ ਕਰਤਾਰੋ ਵੀ ਉਹ ਪਾਡੀ ਹੁੰਦੀ ਆ।
ਅੱਛਾ ਜੀ।
ਪਾਡੀ ਕਿਵੇਂ ਬਾਈ? ਹਾਂ। ਜਦੋਂ ਮੈਂ ਤੜਕੇ ਉੱਠਿਆ ਭਰਾਵੋ, ਦਿਨ ਚੜ੍ਹਿਆ, ਮੈਂ ਭੱਜ ਕੇ ਮੇਰੀ ਬੇਬੇ ਕੋਲੇ ਗਿਆ। ਮੈਂ ਕਿਹਾ, ਬੇਬੇ, ਹਾਂ। ਬੇਬੇ, ਮੈਂ ਕਿਹਾ, ਰਾਤ ਮੈਨੂੰ ਪੁਲਿਸ ਦਿਖਾਈ ਦੇ ਗਈ। ਹਾਂ। ਮੇਰੀ ਬੇਬੇ ਕਹਿੰਦੀ, ਪੁੱਤ ਲਾਲਾਂ ਵਾਲਾ ਸੀ। ਅੱਛਾ। ਮੈਂ ਕਿਹਾ, ਬੇਬੇ, ਨਾਲ ਤਾਂ ਉਹਦੇ ਲੇਡੀ ਪੁਲਿਸ ਸੀ। ਮੈਂ ਕਿਹਾ, ਲਾਲਾਂ ਵਾਲਾ ਤਾਂ ਵਿਆਹੀ ਨਹੀਂ ਸੀ। ਉਹ ਹੇਰਾ ਫੇਰੀ ਆਪਾਂ ਦੇਖੀਏ ਵੀ ਕਿੱਥੇ ਹੋ ਗਈ।
ਹਾਂ, ਕਿੱਥੇ ਹੋ ਗਈ ਜੀ?
ਇਹਦੇ ਵਿੱਚ ਆਪਾਂ ਰੀਬਨ ਕੱਢ ਲਓ ਜੀ। ਲਓ ਜੀ, ਰੀਬਨ ਇਹ ਬਾਈ ਨੇ ਆਪਾਂ ਜਦੋਂ ਕੱਢ ਕੇ ਦਿਖਾਏ, ਇਹ ਖਾਲੀ ਹੋ ਗਿਆ ਜੀ। ਹਾਂ। ਤੇ ਇਹਨੂੰ ਕੱਲੇ ਕੱਲੇ ਫੇਰ ਲਟਕਾਓ ਜੀ।
ਲੈ, ਇੱਕ ਫੜਾ। ਹੈਂ? ਇਹ ਕਿਵੇਂ? ਇਹ ਕੱਲੇ ਕੱਲੇ ਪਾਏ ਸੀ?
ਆਏ ਕਿਵੇਂ? ਕੀ, ਕਿਉਂ ਤੇ ਕਿਵੇਂ? ਇਹ ਹੁਣ ਤੀਜਾ ਆਪਾਂ ਭਰਾਵੋ ਸਮਝੀਏ। ਹਾਂ। ਇਹ ਜਿਹੜੇ ਰੀਬਨ ਆ ਭਰਾਵੋ, ਮੈਂ ਘਰੋਂ ਸਿਉਂ ਕੇ ਲੈ ਕੇ ਤੁਰਿਆ ਫਿਰਦਾਗਾ। ਹਾਂ। ਇਹ ਜੋਗੀ ਬਾਬੇ ਕੋਲੇ ਸਿਉਂਤੇ ਹੁੰਦੇ ਆ। ਹਾਂ। ਕਿਸੇ ਕੋਲੇ ਜਾਦੂ, ਕਾਲਾ ਇਲਮ ਕੁਛ ਵੀ ਨਹੀਂ ਹੁੰਦਾ। ਕੁਛ ਲੋਕ ਇਹ ਕਹਿੰਦੇ ਨੇ ਸਾਡੇ ਕੋਲੇ ਇੰਦਰਜਾਲ ਹੁੰਦਾ। ਇੰਦਰਜਾਲ ਵੀ ਭਰਾਵੋ ਹੁੰਦਾ ਨਹੀਂਗਾ। ਹਾਂ। ਇੱਕ ਵੀਡੀਓ ਪਾਈ ਸੀ ਬਾਈ ਨੇ, ਉਹ ਕਹਿੰਦਾ ਜੇ ਕਿਸੇ ਨੇ ਇੰਦਰਜਾਲ ਸਿੱਖਣਾਗਾ, ਖੇਡ ਤਮਾਸ਼ਾ ਸਿੱਖਣਾਗਾ, ਹਾਂ। ਮੇਰੇ ਕੋਲੇ 11-12 ਸਾਲ ਲਗਾਤਾਰ ਲਾਉਣੇ ਪੈਂਦੇ ਆ। ਅੱਛਾ। ਉਹ ਇੱਕ ਚਲਾਕ ਲੋਕ ਆ, ਉਹ ਕਿਸੇ ਨੂੰ ਦੱਸਣਾ ਨਹੀਂ ਚਾਹੁੰਦਾ ਵੀ 11 ਸਾਲ ਮੇਰੇ ਨਾਲ ਕੋਈ ਲਾਉਂਦੇ ਨਹੀਂ। ਹਾਂ। ਤੇ ਮੇਰੇ ਕੋਲੇ ਭਰਾਵੋ ਕੋਈ ਇੰਦਰਜਾਲ ਨਹੀਂ, ਮੈਂ ਅਗਲੇ ਨੂੰ ਅੱਧੇ ਘੰਟੇ ਚ ਪਹਿਲਾਂ ਕੰਮ ਸਿਖਾ ਦਿੰਨਾਗਾ। ਅੱਛਾ। ਜੇ ਕਿਸੇ ਨੇ ਸਿੱਖਣਾਗਾ।
ਓਕੇ।
ਅੱਧੇ ਘੰਟੇ ਚ ਸਿਖਾ ਦੂੰਗਾ। ਸਾਰਾ ਸਮਾਨ ਇਹ ਦੁਕਾਨਾਂ ਤੋਂ ਮੁੱਲ ਮਿਲਦਾ ਭਰਾਵੋ।
ਸਹੀ ਹੈ।
ਘਰੋਂ ਸਿਉਂ ਕੇ ਲੈ ਕੇ ਤੁਰਿਆ ਫਿਰਦਾ, ਬਾਬੇ ਕੋਲੇ ਸਿਉਂਤੇ ਹੁੰਦੇ ਆ। ਜਾਦੂ ਨਾਲ ਨਹੀਂ ਜੁੜੇ। ਉਹ ਜਿਹੜੇ ਪਹਿਲਾਂ ਵਾਲੇ ਰੀਬਨ ਕਹਿ ਰਹੇ ਸੀ, ਉਹ ਇਹਦੇ ਵਿੱਚ ਪਏ ਨੇ ਭਰਾਵੋ।
ਕਿਵੇਂ ਹੁਣ?
ਕਿਉਂ ਨਹੀਂ, ਕਿੱਥੇ ਆ? ਇਹ ਝੋਲੇ ਵਿੱਚ ਸਾਇੰਸ ਨੇ, ਵਿਗਿਆਨ ਨੇ ਭਰਾਵੋ ਦੋ ਪਰਦੇ ਦੋ ਰਖਣੇ ਕੀਤੇ ਆ। ਆਹ ਤਾਰ ਆ ਭਰਾਵੋ।
ਕਿਹੜੀ?
ਆਹ ਤਾਰ, ਤਾਰ। ਅੱਛਾ। ਦੇਖ ਲਓ ਜੀ।
ਆਏ ਹਾਏ, ਅੱਛਾ, ਇਹਦੇ
ਜੇ ਤੁਹਾਨੂੰ ਤਾਰ ਦਿਸ ਗਈ, ਤੁਸੀਂ ਸਿਆਣੇ ਹੋ ਗਏ ਜੀ। ਹਾਂ। ਇਹ ਸੁੱਚ ਹੈ ਇਹਦੀ ਭਰਾਵੋ।
ਅੱਛਾ, ਇਹ ਦੱਬਤੀ ਤੂੰ, ਇਹ ਸੁੱਚ ਖਿੱਚ ਲਈ।
ਹੱਥ ਲਿਆ।
ਹਾਂ।
ਵਿਗਿਆਨ ਨੇ ਇੰਨਾ ਲੰਮਾ
ਖਿੱਚੀ, ਖਿੱਚੀ ਉਹਨੇ ਸੁੱਚ ਨੂੰ। ਥੱਲੋਂ ਖਿੱਚ ਲੈ।
ਇੰਨਾ ਲੰਮਾ ਕੱਪੜਾ ਬਣਾਤਾ ਜੀ ਵੀ ਬਾਬੇ ਦਾ ਹੱਥ ਨਾ ਦਿਸੇ। ਸੁੱਚ ਮੇਰੇ ਹੱਥ ਲਿਆ ਭਰਾਵੋ। ਹਾਂ। ਸੁੱਚ ਨੂੰ ਹੱਥ ਲਾਣਾ ਮਰੋੜ ਦਿਓ, ਰਖਣਾ ਖੁੱਲ ਜੂ ਤੇ ਬੰਦਾ ਫੇਰ ਦੂਜੇ ਪਾਸੇ ਹੱਥ ਪਾ ਲੂਗਾ। ਇਹਦੇ ਵਿੱਚ ਦੋ ਮੂੰਹ ਆ ਭਰਾਵੋ।
ਹਾਂ ਓਏ।
ਓਕੇ। ਦੋ ਮੂੰਹ। ਉਹ ਪਏ ਨੇ ਰੀਬਨ।
ਕਿਆ ਬਾਤ ਹੈ ਜੀ, ਕਿਆ ਬਾਤ। ਹਾਂ। ਪਹਿਲਾਂ ਨੇ ਆ। ਪਹਿਲਾਂ ਇਹ ਜੁੜੇ ਨਹੀਂ ਹੋਏ।
ਇਹ ਗਹਿਰੇ ਨੇ ਭਰਾਵੋ।
ਇਹ ਕੱਲੇ ਕੱਲੇ ਪਏ ਨੇ।
ਇੱਥੇ ਹੇਰਾ ਫੇਰੀ ਆ।
ਕਿਆ ਬਾਤ ਹੈ ਜੀ। ਇਹ ਹੈ ਜੀ ਮਿੱਤਰੋ, ਹਨਾ, ਆਪਾਂ ਕਹਿੰਦੇ ਵੀ ਕਾਲਾ ਜਾਦੂ ਕਰਤਾ, ਸਾਡੀਆਂ ਬੁੜੀਆਂ ਐਵੇਂ ਪੈਸੇ ਬਰਬਾਦ ਕਰੀ ਜਾਂਦੇ ਨੇ, ਘਰੋਂ ਕਣਕ, ਦਾਣੇ, ਘਿਓ, ਬੂਬਣੇ ਸਾਧਾਂ ਨੂੰ ਦੇਈ ਜਾਂਦੇ ਨੇ, ਪਰ ਆਹ ਬੰਦਾ ਮਿਹਨਤ ਕਰਦਾ। ਮਿਹਨਤ ਕਰਦਾ ਕੀ ਹੈ, ਇੱਕ ਤਾਂ ਸੱਚ ਦਿਖਾਉਂਦਾ ਬਾਈ ਜੀ, ਹਨਾ?
ਵੱਡੀ ਗੱਲ।
ਕਿਉਂ ਬਾਈ? ਬਿਲਕੁਲ। ਦੇਖ ਕੇ ਆਏ ਤੁਸੀਂ? ਹੈਂ? ਕਿਆ ਬਾਤ ਹੈ।
ਵੱਡੀ ਗੱਲ ਇਹ ਹੈ।
ਹੋਰ ਗੱਲਬਾਤ ਕੱਢੇ ਕੁਛ ਆਪਾਂ?
ਬਸ ਤੁਹਾਡੇ ਘਰੇ ਕੋਈ ਜੋਗੀ ਬਾਬਾ ਆਉਂਦਾ ਭਰਾਵੋ, ਕਿਸੇ ਨੂੰ ਆਟਾ ਦਾਣਾ ਪਾਉਣ ਦੀ ਲੋੜ ਨਹੀਂ। ਹਾਂ। ਉਹਨੂੰ ਚੰਗੀ ਸਿੱਖਿਆ ਦੇ ਦਿਓ, ਮਹਿੰਗਾਈ ਘਟ ਜੂਗੀ। ਹਾਂ। ਕਮਾਉਣ ਵਾਲੇ ਘੱਟ ਆ, ਵਿਹਲੜ ਖਾਣ ਵਾਲੇ ਵੱਧ ਆ।
ਕਿਆ ਬਾਤ ਹੈ।
ਸਾਡੇ ਇੱਕ ਜੋਗੀ ਆ ਗਿਆ, ਮੇਰਾ ਘਰ ਅੱਡੇ ਤੇ ਆ, ਮੇਰੇ ਘਣੀ ਗਾਹਾਂ ਭਾਂਡੇ ਮਾਂਜੀ ਆਵੇ। ਉਹ ਬੱਸ ਉਤਰ ਕੇ ਪਹਿਲੇ ਘਰ ਸਾਡੇ ਖੜ ਗਿਆ। ਮੇਰੇ ਘਰ ਨੂੰ ਕੀ ਕਹਿੰਦਾ? ਕਹਿੰਦਾ, "ਆਟਾ ਪਾਓ ਭਾਈ, ਰੱਬ ਤੁਹਾਨੂੰ ਬਾਹਲਾ ਦੇਊ।" ਹਾਂ। ਉਹ ਕਹਿੰਦੀ ਵੀ ਰੱਬ ਤਾਂ ਹੌਲੀ ਹੌਲੀ ਦੇਊ। ਬਾਬਾ ਗਾਹਾਂ ਬਾਈ ਜੀ ਆਟਾ ਨਹੀਂ ਪਾਉਂਦੇ। ਹਾਂ। ਉਹ ਬਾਬਾ ਮੇਰੇ ਘਰ ਨੂੰ ਫੇਰ ਚਮਲਾਵੇ। ਹਾਂ। ਸਕਰਾਵੇ। ਹਾਂ। ਉਹਨੂੰ ਕੀ ਕਹਿੰਦਾ? ਹਾਂ। ਕਹਿੰਦਾ, "ਦਿਆ ਕਰ ਭਾਈ, ਹਾਂ। ਰੱਬ ਬੰਦੇ ਦੇ ਅੰਦਰ ਵਸਦਾ।" ਅੱਛਾ। ਉਹ ਕਹਿੰਦੀ, "ਬਾਬਾ, ਮੈਂ ਤਾਂ ਦੋ ਆਪਰੇਸ਼ਨ ਕਰਾ ਲਏ।" ਕਹਿੰਦੀ, "ਮੈਨੂੰ ਤਾਂ ਹੈ ਨਹੀਂ।"
ਉਹ ਰੱਬ ਤਾਂ ਭਰਾਵੋ ਬਾਹਲੀ ਦੂਰ ਆ, ਉਹਨੂੰ ਨੇੜੇ ਲਿਆਉਣਾ ਪਊਗਾ। ਹਾਂ। ਰੱਬ ਰਹਿੰਦਾ ਕਿੱਥੇ ਆ? ਜਿੱਥੇ ਸਫਾਈ ਆ, ਜਿੱਥੇ ਸੱਚ ਦਾ ਪਹਿਰਾ। ਹਾਂ। ਸੱਚ ਕੋਈ ਬੰਦਾ ਬੋਲਦਾ ਨਹੀਂ। ਸੱਚ ਸੁਣਨਾ ਸੌਖਾ, ਬੋਲਣਾ ਔਖਾ। ਸੱਚ ਤੇ ਕੱਚ ਹਮੇਸ਼ਾ ਚੁਭਦੇ ਆ, ਹਰੇਕ ਦੀ ਹਾਜ਼ਮੇ ਨਹੀਂ ਆਉਂਦੀ।
ਕਿ ਸਾਡਾ ਮੰਨਣਾ ਏ ਕਿ ਰੱਬ ਬੰਦੇ ਵਿੱਚ ਵਸਦਾ ਏ, ਭਟਕ ਰਹੇ ਨੇ ਜਿਹੜੇ ਲੱਭਦੇ ਫਿਰਦੇ ਬਾਹਰੇ ਨੇ। ਹਨਾ? ਮੈਥੋਂ ਦੂਰ ਰਹਿਣ ਜੋ ਕਿਸਮਤ ਉੱਤੇ ਨਿਰਭਰ ਨੇ, ਮੈਨੂੰ ਮੇਰੇ ਮਿਹਨਤਾਂ ਵਾਲੇ ਯਾਰ ਪਿਆਰੇ ਨੇ। ਆਹ ਤੁਹਾਡੇ ਵਰਗੇ ਯਾਰ ਮੈਨੂੰ ਬਹੁਤ ਪਿਆਰੇ ਨੇ, ਜਿਹੜੇ ਸੱਚ ਸੀਸਾਂ ਦਿਖਾਉਂਦੇ ਨੇ।
ਸਰ ਜੀ, ਮੈਂ ਫਿਰ ਟੈਲੀਵਿਜ਼ਨ ਇੱਕ ਵੱਧ ਦੇਖਦਾ ਸੀ, ਡਿਸਕਵਰੀਆਂ। ਅੱਛਾ। ਮੈਂ ਤਾਂ ਫਿਰ ਅੰਦਰ ਬੈਠਾ ਸੀਗਾ। ਹਾਂ। ਮੈਂ ਮੇਰੇ ਘਰ ਨੂੰ ਪੁੱਛਿਆ, ਮੈਂ ਭਗਵਾਨ ਨੇ ਕੌਣ ਆ, ਕਿਹਦੇ ਨਾਲ ਗੱਲਾਂ ਕਰਦੀ ਆ? ਹਾਂ। ਕਹਿੰਦੀ ਜੀ ਇੱਕ ਬਾਬਾ ਖੜਾ ਆਪਣੇ ਬਾਹਰ ਅੱਗੇ। ਅੱਛਾ। ਮੈਂ ਕਿਹਾ ਖੜਾ ਰਹਿਣ ਦੇ, ਆਪੇ ਵਗ ਜੂਗਾ। ਅੱਛਾ। ਕਹਿੰਦੀ ਬਾਬਾ ਗਾਹਾਂ ਵਗ ਜਾ, ਅਸੀਂ ਆਟਾ ਨਹੀਂ ਪਾਉਂਦੇ, ਅਸੀਂ ਆਟਾ ਉਹਨਾਂ ਲੋਕਾਂ ਨੂੰ ਪਾਉਣੇ ਆ ਜਿਹੜੇ ਲੋਕ ਨਾਲੀਆਂ ਕੱਢਦੇ ਆ। ਹਾਂ। ਬਾਬਾ ਮੁੜ ਕੇ ਮੇਰੇ ਘਰ ਨੂੰ ਫੇਰ ਕੀ ਕਹਿੰਦਾ? ਅੱਛਾ। ਕਹਿੰਦਾ ਮੈਂ ਭਾਈ ਬੱਸ ਤੋਂ ਉਤਰ ਕੇ ਪਹਿਲੇ ਘਰ ਤੁਹਾਡੇ ਖੜਾ, ਕੁਛ ਤਾਂ ਕੁਛ ਤਾਂ ਦੇ ਦਿਓ। ਮੇਰੇ ਘਰ ਨੇ ਮੈਨੂੰ ਇਸ਼ਾਰਾ ਕਰਕੇ ਸਮਝਾਇਆ, ਕਹਿੰਦੀ ਉਰੇ ਆ। ਮੈਂ ਕਿਹਾ ਕੀ ਆ? ਕਹਿੰਦੀ ਬਾਬੇ ਨੂੰ ਸਾਈਕਲ ਤੇ ਝੂਟਾ ਦੇ ਦੇ। ਮੈਂ ਉਹਨੂੰ ਭਰਾਵੋ ਸਾਈਕਲ ਤੇ ਚੱਕਿਆ, ਵੱਡੇ ਨੰਗਲ ਜਾ ਕੇ ਉਤਾਰਿਆ। ਹਾਂ। ਵੱਡੇ ਨੰਗਲ ਇੱਕ ਪੰਡਤਾਂ ਦਾ ਹੋਟਲ ਆ, ਉਹਦੇ ਵਿੱਚ ਵੜ ਗਿਆ। ਹਾਂ। ਹੋਟਲ 'ਚ ਖੜ ਕੇ ਕਹਿੰਦਾ ਬਾਬੇ ਨੂੰ ਕੁਛ ਦਿਓ। ਹਾਂ। ਉਹਨਾਂ ਨੇ ਫੋਨ ਨੰਬਰ ਲਿਖ ਕੇ ਦੇ ਦਿੱਤਾ, ਕਹਿੰਦਾ ਗੱਲਾਂ ਕਰ ਲਿਆ ਕਰ।
ਜਿਉਂਦਾ ਰਹਿ ਓਏ, ਜਿਉਂਦਾ ਵਸਦਾ ਰਹਿ ਉਸਤਾਦ। ਚੱਲ ਉਸਤਾਦ, ਅੱਜ ਲਈ ਬਹੁਤ ਹੈ।
ਆ ਇੱਕ ਆਪਣੇ ਕੋਲੇ ਰੁਮਾਲ।
ਕਰੇਗਾ ਹੋਰ? ਅੱਛਾ, ਇੱਕ ਪਹਿਲਾਂ ਤਾਂ ਮੈਂ ਜਿਹੜੇ ਵੀਡੀਓ ਦੇਖਦੇ ਨੇ ਨਾ, ਉਹਨਾਂ ਤੋਂ ਐਡਵਾਂਸ ਲਈ ਮਾਫੀ, ਜੇ ਕਿਸੇ ਨੂੰ ਕੋਈ ਵੀ ਕੁਛ ਗੱਲਬਾਤ ਲੱਗੀ ਹੋਵੇ ਨਾ, ਭਾਵਨਾਵਾਂ ਉੱਠੇ ਪਏ, ਐਡਵਾਂਸ ਚ ਮਾਫੀ ਮੰਗਦੇ ਆ, ਬਾਅਦ ਚ ਫਿਰ ਤੁਸੀਂ ਉਹਨੂੰ ਮਾਫੀ ਮੰਗੋ।
ਕਿਤੇ ਕਿਸੇ ਦੀ ਭਾਵਨਾ ਉੱਠੇ।
ਅਸੀਂ ਕੋਈ ਨੀਵੇਂ ਹੋਣ ਨਾਲ ਕੋਈ ਹੋਵੇ, ਇਹ ਤਾਂ ਸਿਰਫ ਐਂਟਰਟੇਨਮੈਂਟ ਹੈ।
ਬਾਕੀ ਸੱਚ ਹੈ ਯਾਰ।
ਸੱਚ ਹੈ, ਹਾਂ।
ਆਪਦਾ ਸੱਚ ਬੋਲ ਰਿਹਾ, ਫਿਰ
ਗਿਆਨ ਆ ਕੋਈ ਅਗਰ ਜੇ ਆਪਣੇ ਤੇ ਕੋਈ ਉਹ ਕਰਦਾਗਾ, ਤਰਕ ਕਰਦਾਗਾ, ਜਾਂ ਵੀ ਉਹ ਆਪਣਾ ਗੱਲ ਪਰਖ ਦੀ ਗੱਲ ਕਰਦਾਗਾ, ਪਰਖ ਤਾਂ ਸੋਨੇ ਤੇ ਹੁੰਦੀ ਆ।
ਬਿਲਕੁਲ, ਬਿਲਕੁਲ।
ਸੋਨਾ ਨਕਲੀ ਤਾਂ ਨਹੀਂਗਾ।
ਹਾਂ, ਬਿਲਕੁਲ।
ਪਰਖ ਨਹੀਂ ਹੁੰਦੀ।
ਬਿਲਕੁਲ, ਆਹ ਵੱਡੀ ਗੱਲ ਕਰ ਗਿਆ ਤੂੰ ਬਾਈ, ਬਹੁਤ ਵਧੀਆ। ਚੱਲ ਬਾਈ, ਦਿਖਾ ਕੁਛ ਨਾ ਕੁਛ।
ਆਹ ਆਪਣੇ ਕੋਲ ਇੱਕ ਰੁਮਾਲ ਆ, ਇਹਦਾ ਆਪਾਂ ਇੱਕ ਜਾਨਵਰ ਬਣਾ ਦਈਏ, ਆਪਾਂ ਜਿਹਨੂੰ ਚੂਹਾ ਕਹਿੰਦੇ ਨੇ ਛੋਟੇ ਬੱਚਿਆਂ ਵਾਸਤੇ। ਹਾਂ। ਇਹ ਚੂਹਾ ਬਣਾਵਾਂਗੇ, ਫਿਰ ਚੂਹਾ ਭੱਜੂਗਾ ਭਰਾਵੋ। ਹਾਂ। ਇਹ ਰੁਮਾਲ ਨੂੰ ਘਰੇ ਜਾ ਕੇ ਆਪਾਂ ਐਂ ਕਰ ਲਓ। ਹਾਂ। ਇਹਨੂੰ ਮੰਜੇ ਤੇ ਧਰ ਕੇ ਜਾਂ ਗੋਡਿਆਂ ਤੇ ਧਰ ਕੇ ਇਹਦਾ ਅੱਧ ਕਰ ਲਓ। ਹਾਂ। ਆਹ ਜਿਹੜੀ ਕੰਨੀ ਆ, ਹਾਂ। ਇਹਨੂੰ ਦੱਬ ਦਿਓ। ਹਾਂ। ਤੇ ਉਰਾਂ ਨੂੰ ਇਹਦੇ ਆਪਾਂ ਹੁਣ ਫਿਰ ਗੇੜੇ ਦੇਣੇ ਹੁੰਦੇ ਆ। ਹਾਂ। ਇਹ ਗੇੜੇ ਗਿਣਨੇ ਨਹੀਂ ਹੁੰਦੇ ਭਰਾਵੋ, ਹਾਂ। ਕਿਉਂਕਿ ਜਿਹੜਾ ਆਪਣਾ ਰੁਮਾਲ ਆ, ਉਹ ਵੱਡਾ ਛੋਟਾ ਹੋ ਸਕਦਾ ਗਾ। ਹਾਂ। ਇਹਦੀ ਇੰਨੀ ਕੁ ਜਗ੍ਹਾ ਛੱਡਣੀ ਜ਼ਰੂਰੀ ਆ। ਹਾਂ। ਚੱਕ ਕੇ ਰੁਮਾਲ ਨੂੰ ਮੂਧਾ ਕਰ ਲਓ, ਉਵੇਂ ਜਿਕਰੀ ਫੇਰ ਅੱਧ ਕਰ ਦਿਓ, ਇਹਨੂੰ ਫੇਰ ਦੱਬ ਦਿਓ। ਆਹ ਜਿਹੜੇ ਦੋ ਲੜ ਆ ਨਾ, ਇਹਦੇ ਵਿੱਚ ਮੋਚ ਦਿਓ। ਇਹ ਰਜਾਈ ਦੇ ਗੱਲਾ ਵਾਂਗੂ ਉਧੜ ਕੇ ਭਰਾਵੋ ਸਿਰਹਾਣਾ ਬਣ ਜਾਂਦਾ ਗਾ। ਇਹ ਸਿਰਹਾਣੇ ਤੋਂ ਬਾਅਦ ਇਹਨੂੰ ਗਾਂਹ ਆਪਾਂ ਹੋਰ ਟੱਪ ਜਾਈਏ, ਆਹ ਦੋ ਲੜ ਆਪਦੇ ਆਪ ਬਾਹਰ ਆਉਣੇ ਸ਼ੁਰੂ ਹੋ ਜਾਂਦੇ ਆ ਤੇ ਇੱਕ ਲੜ ਵੱਡਾ ਹੁੰਦਾ ਗਾ ਤੇ ਇਹ ਚੂਹੇ ਦੀ ਪੂਛ ਬਣ ਗਈ।
ਕਿਆ ਬਾਤ ਹੈ ਜੀ।
ਇਹ ਚੂਹੇ ਦਾ ਮੂੰਹ ਤੇ ਕੰਨ ਬਣ ਗਏ, ਕੱਪੜਾ ਭਰਾਵੋ। ਪਰ ਵਿਗਿਆਨ ਤਾਂ ਇਹ ਸਿੱਧ ਕਰਦਾ ਗਾ ਵੀ ਜਿਹੜੀ ਚੀਜ਼ ਦੇ ਵਿੱਚ ਜਾਨ ਨਾ ਹੋਵੇ, ਜਿੰਨਾ ਤੱਕ ਉਹਨੂੰ ਬਲ ਨਾ ਲੱਗੇ, ਉਹ ਚੀਜ਼ ਆਪਦੇ ਆਪ ਗਾਂਹ ਨਹੀਂ ਤੁਰਦੀ।
ਬਿਲਕੁਲ ਜੀ, ਬਿਲਕੁਲ।
ਕਿਆ ਬਾਤ ਹੈ।
ਜੇ ਤੁਹਾਨੂੰ ਅਸਲੀ ਚੂਹਾ ਮਿਲ ਜੇ ਭਰਾਵੋ, ਉਹਨੂੰ ਮਾਰ ਵੀ ਦਿਆ ਕਰੋ, ਕਿਉਂਕਿ ਇਹਨੇ ਕਬੀਰ ਦੀਆਂ ਕਿਤਾਬਾਂ ਟੁੱਕਤੀਆਂ ਸੀਗੀਆਂ। ਕਬੀਰ ਫਿਰ ਸੋਚੀਂ ਪੈ ਗਿਆ ਸੀਗਾ ਵੀ ਨੁਕਸਾਨ ਕਰ ਗਿਆ ਜਰਾ, ਇਹ ਜਾਨਵਰ ਕਿਹੋ ਜਿਹਾ ਹੋਇਆ ਬਈ, ਇਹਨੂੰ ਤਾਂ ਮਾਰਿਆ ਜਾਵੇ। ਇਹਦਾ ਅੱਜ ਤੋਂ ਬਾਅਦ ਕੋਈ ਪਾਪ ਨਹੀਂ ਲੱਗਦਾ।
ਅੱਛਾ ਜੀ।
ਬਿੱਲੀ ਬੈਠੀ ਸੁਣੀ ਜਾਵੇ। ਬਿੱਲੀ ਕਹਿੰਦੀ, ਜੀ ਪਾਪ ਲੱਗਦਾ ਨਹੀਂਗਾ? ਹਾਂ। ਕਬੀਰ ਜੀ ਕਹਿੰਦੇ, ਨਹੀਂ, ਇਹ ਮੇਰੀਆਂ ਬਹੁਤ ਮਹਿੰਗੀਆਂ ਕਿਤਾਬਾਂ ਟੁੱਕ ਗਿਆ, ਇਹਦਾ ਕੋਈ ਪਾਪ ਨਹੀਂ ਲੱਗਦਾ। ਹਾਂ। ਬਿੱਲੀ ਕਹਿੰਦੀ, ਜੀ ਆਹ ਗੱਲ ਆ ਨਾ? ਕਹਿੰਦੀ, ਆਉਣ ਦੇ। ਕਹਿੰਦੀ, ਨਹੀਂ, ਮੈਂ ਦਿੰਦਾ ਤੈਨੂੰ। ਹਾਂ। ਭਰਾਵੋ, ਚੂਹਾ ਤਾਂ ਆ ਗਿਆ। ਬਿੱਲੀ ਭੱਜ ਕੇ ਮਗਰ ਪੈ ਗਈ, ਚੂਹਾ ਖੱਡ 'ਚ ਵੜ ਗਿਆ। ਬਿੱਲੀ ਨੇ ਪੂਛ ਫੜ ਲਈ, ਚੂਹਾ ਅੰਦਰ ਨੂੰ ਖਿੱਚੇ, ਬਿੱਲੀ ਬਾਹਰ ਨੂੰ ਖਿੱਚੇ, ਚੂਹੇ ਦੀ ਪੂਛ ਟੁੱਟ ਗਈ। ਹਾਂ। ਬਿੱਲੀ ਕਹਿੰਦੀ, ਮੈਨੂੰ ਖਾਣਾ, ਉਹਨੂੰ ਵਰਿਆਉਣ ਜੇ ਲੱਗ ਗਈ। ਹਾਂ। ਕਹਿੰਦੀ, ਚੂਹਿਆ ਵੇ ਚੂਹਿਆ, ਹਾਂ। ਮੈਂ ਤਾਂ ਤੇਰੀ ਮਾਸੀ ਲੱਗਦੀ ਆ, ਕੁਛ ਨਹੀਂ ਕਹਿੰਦੀ, ਆਪਦੀ ਪੂਛ ਲੈ ਜਾ। ਹਾਂ। ਚੂਹਾ ਭਰਾਵੋ ਸਿਆਣਾ ਸੀ, ਉਹਨੂੰ ਪਤਾ ਸੀ ਮੈਨੂੰ ਖਾ ਜੂਗੀ। ਚੂਹੇ ਨੇ ਬਾਹਰ ਥੋੜ੍ਹਾ ਜਿਹਾ ਕੱਢਿਆ ਮੂੰਹ, ਕਹਿੰਦਾ, ਮਾਸੀ, ਯਾਰ ਲੰਡੀ ਚੰਗੇ।
ਲੋੜ ਨਹੀਂ ਨਾ ਇਹੋ ਜਿਹੀ ਮਾਸੀ ਦੀ, ਹੈਂ?
ਇਹ ਵਿਚਾਰ ਆ ਭਰਾਵੋ ਚੰਗੇ ਕਿਸੇ ਵਿਦਵਾਨ ਦੇ ਵੀ ਬੰਦਾ ਸੂਝੇ ਵਕਤ ਵਿਚਾਰੇ।
ਹਾਂਜੀ।
ਤੁਹਾਡੇ ਮਗਰ ਪੁਲਿਸ ਪੈਂਦੀ ਆ, ਕੇਰਾਂ ਕੰਧ ਟੱਪ ਕੇ ਭੱਜਿਓ, ਤੁਰਤ ਫਿਰ ਫੜ ਕੇ ਤਾਂ ਕੁੱਟੇ ਮਰ ਜਾਓਗੇ, ਫਿਰ ਵਿੱਚ ਦੀ ਗੱਲ ਠੰਡੀ ਪੈ ਜਾਂਦੀ ਆ।
ਚਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਭੱਜਦਾ ਕਿਵੇਂ ਆ? ਹਾਂ। ਇਹਦੇ ਹੱਥ ਲਾਓ।
ਹੈਂ?
ਬਸ, ਬਸ।
ਉਹ ਸਰ।
ਬਸ, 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 ਬਸ। ਬਸ, ਬਸ। ਬਸ, ਬਸ।
ਆਏ ਹੋਏ ਰੱਬਾ।
ਹੁਣ ਸਿੱਖ ਲਓ ਭਰਾਵੋ, ਭੱਜਦਾ ਕਿਵੇਂ।
ਕਿਆ ਬਾਤ ਹੈ।
ਕੀ, ਕਿਉਂ ਤੇ ਕਿਵੇਂ, ਹਰੇਕ ਗੱਲ ਦੇ ਵਿੱਚ ਕੋਈ ਕਾਰਨ ਛੁਪਿਆ ਹੁੰਦਾ ਗਾ। ਹੱਥ ਤੇ ਆਪਾਂ ਐਂ ਧਰਿਆ, ਬੋਝ ਕੇ ਮੈਂ ਹੱਥ ਉਹਲੇ ਚ ਕਰਿਆ, ਚਲਾਕ ਲੋਕ ਬਾਬੇ ਦਾ ਹੱਥ ਉਹਲੇ ਚ ਹੋ ਗਿਆ। ਜਿਹੜਾ ਮੇਰਾ ਥੱਲੜਾ ਹੱਥ ਆ ਭਰਾਵੋ, ਇਹ ਥੱਲੜੇ ਹੱਥ ਦੀ ਉਂਗਲ ਨੂੰ ਐਂ ਕਰ ਦਿਓ।
ਹਾਂ।
ਇਹ ਉਂਗਲ ਮੈਂ ਕੱਪੜੇ ਤੇ ਮਾਰਤੀ, ਹਾਂ। ਕੱਪੜਾ ਬਸ।
ਅੱਗੇ। ਦੁਬਾਰੇ ਮਾਰੀਂ। ਐਂ ਜਦੋਂ ਜਾਣਾ ਵੀ ਔਖਾ ਯਾਰ।
ਬਸ।
ਟਾਈਟ ਲੱਗਦਾ ਨਾ।
ਹਾਂ।
ਇੱਥੋਂ ਫੜ ਕੇ ਖਿੱਚ ਦਿਓ ਤੇ ਰੁਮਾਲ ਉਧੜ ਜੂ ਤੇ ਨਾ ਤੁਹਾਡਾ ਰੁਮਾਲ ਪਾਟੇ।
ਕਿਆ ਬਾਤ ਹੈ ਜੀ।
ਇੱਕ ਮੈਨੂੰ ਇੱਥੇ ਬਾਬਾ ਮਿਲਿਆ, ਉਹ ਕਹਿੰਦਾ, ਕਾਕਾ ਉਰੇ ਆਓ, ਕਾਕਾ ਉਰੇ ਆ। ਮੈਂ ਕਿਹਾ, ਬਾਬਾ, ਕਾਕਾ ਤਾਂ ਮੇਰੇ ਪਿਓ ਦਾ ਨਾਮ ਆ। ਕਹਿੰਦਾ, ਗੁੱਸਾ ਕਰ ਗਿਆ ਭਗਤਾ? ਮੈਂ ਕਿਹਾ, ਬਾਬਾ, ਗੁੱਸਾ ਨਹੀਂ ਕਰਦਾ, ਤੂੰ ਕੰਮ ਦੱਸ ਕੀ ਆ? ਹਾਂ। ਕਹਿੰਦਾ, ਬਾਬੇ ਨੂੰ ਹੱਥ ਦਿਖਾ ਕੇ ਜਾਓ। ਹਾਂ। ਮੈਂ ਕਿਹਾ, ਬਾਬਾ, ਹੱਥਾਂ ਤੇ ਤਾਂ ਕੁਛ ਨਹੀਂ ਲਿਖਿਆ ਹੁੰਦਾ। ਹਾਂ। ਮੈਂ ਕਿਹਾ, ਬਾਬਾ, ਹੱਥ ਉਹਦੇ ਸੋਹਣੇ ਹੁੰਦੇ ਆ, ਜਿਹੜੇ ਹੱਥਾਂ ਨਾਲ ਕੰਮ ਕਰਦੇ ਆ।
ਹਾਏ ਹਾਏ ਰੱਬਾ।
ਕਹਿੰਦਾ, ਭਗਤਾ, ਅਸੀਂ ਤੈਨੂੰ ਸੱਚੀਆਂ ਗੱਲਾਂ ਦੱਸਾਂਗੇ, ਸੱਚੀਆਂ। ਮੈਂ ਕਿਹਾ, ਬਾਬਾ, ਸੱਚੀਆਂ ਗੱਲਾਂ ਦੱਸ ਦੇਂਗਾ? ਮੈਂ ਕਿਹਾ, ਹੱਥ ਦੇਖੋ, ਜ਼ਰੂਰ ਦੇਖੋ, ਦੱਸੋ। ਹਾਂ। ਕਹਿੰਦਾ, ਭਗਤਾ, ਮੁੱਠੀ ਬੰਦ ਕਰੋ। ਹਾਂ। ਮੈਂ ਕਿਹਾ, ਬਾਬਾ ਲੈ। ਬਾਬੇ ਨੇ ਮੇਰਾ ਹੱਥ ਦੱਬਤਾ ਆਪਦੇ ਹੱਥ ਨਾਲ। ਕਹਿੰਦਾ, ਸੱਚ ਬੋਲੇਂਗਾ ਝੂਠ? ਮੈਂ ਕਿਹਾ, ਬਾਬਾ, ਸੱਚ ਬੋਲੂੰ। ਹਾਂ। ਕਹਿੰਦਾ, ਤੇਰੇ ਘਰੇ ਇੱਕ ਭੂਤ ਰਹਿੰਦਾ? ਹਾਂ। ਮੈਂ ਕਿਹਾ, ਮੇਰਾ ਰੱਖਿਆ ਹੋਇਆ। ਹਾਂ। ਕਹਿੰਦਾ, ਕਾਹਤੋਂ ਰੱਖਿਆ? ਹਾਂ। ਮੈਂ ਕਿਹਾ, ਮੇਰੀ ਕੰਧ ਨਹੀਂ, ਕੌਲਾ ਨਹੀਂ, ਘਰੇ ਨਿਗਾਹ ਰੱਖਦਾ। ਹਾਂ। ਕਹਿੰਦਾ, ਕਿੱਥੋਂ ਫੜਿਆ ਸੀ? ਮੈਂ ਕਿਹਾ, ਮੇਰੇ ਸਹੁਰਿਆਂ ਤੋਂ। ਹਾਂ। ਕਹਿੰਦਾ, ਵਗ ਜਾ। ਉਹ ਚਲਾਕ ਲੋਕ ਮੈਥੋਂ ਕੁਛ ਪੈਸੇ ਲੈਣਾ ਚਾਹੁੰਦਾ ਸੀ, ਉਹਨੂੰ ਪਤਾ ਸੀ ਵੀ ਇਹ ਬੰਦਾ ਮੇਰੇ ਜਾਲ ਵਿੱਚ ਨਹੀਂ ਫਸਦਾ। ਮੈਂ ਤਾਂ ਹੱਥ ਛੁਡਾ ਕੇ ਤੁਰਨ ਲੱਗਿਆ। ਬਾਬੇ ਨੇ ਫੇਰ ਮੈਨੂੰ ਆਵਾਜ਼ ਮਾਰੀ, ਕਹਿੰਦਾ, ਭਗਤਾ। ਹਾਂ। ਬਾਬੇ ਨੂੰ 2 ਰੁਪਏ ਦੇ ਕੇ ਜਾਓ, ਚਾਹ ਪੀਣੀ ਆ। ਹਾਂ। ਉਹ ਭਰਾਵੋ ਚਲਾਕ ਲੋਕ ਹੁੰਦੇ ਆ, 2 ਰੁਪਏ ਕਿਸੇ ਕੋਲੇ ਖੁੱਲ੍ਹੇ ਨਹੀਂ ਹੁੰਦੇ, 2 ਦਾ ਚਾਹ ਦਾ ਕੱਪ ਵੀ ਨਹੀਂ ਆਉਂਦਾ, ਵੀ 10 ਤੋਂ ਘੱਟ ਕੋਈ ਬੰਦਾ ਦਿੰਦਾ ਨਹੀਂ। ਹਾਂ। ਮੈਂ ਕਿਹਾ, ਬਾਬਾ, ਮੇਰੇ ਕੋਲੇ 2 ਖੁੱਲ੍ਹੇ ਤਾਂ ਹੈ ਨਹੀਂ, ਲੈ 10 ਫੜ। ਹਾਂ। ਮੈਂ 10 ਫੜਾ ਕੇ ਫੇਰ ਤੁਰ ਪਿਆ। ਬਾਬਾ ਕਹਿੰਦਾ, ਭਗਤਾ, ਤੂੰ ਬਾਬੇ ਤੋਂ ਕੁਛ ਮੰਗਦਾ? ਮੈਂ ਕਿਹਾ, ਮੇਰੇ 10 ਮੋੜ ਦੇ। ਵਿਹਲਿਆਂ ਨੂੰ ਕਮਾਉਣਾ ਪਾਪ ਆ।
ਜਿਹੜੇ 10 ਦਿੱਤੇ ਨੇ ਉਹ ਮੋੜ ਦੇ ਬਸ। ਧੰਨਵਾਦ, ਜਿਉਂਦਾ ਵੱਸਦਾ ਰਹਿ, ਰੱਬ ਤਰੱਕੀਆਂ ਦੇਵੇ। ਤੇ ਇਹਨੂੰ ਮਿਹਨਤ ਵੀ ਦਿੰਦਾ।
ਨਾ, ਨਾ ਜੀ।
ਠੀਕ ਹੈ, ਨਾ, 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 ਨਹੀਂ, ਆ ਜਾ।
ਖੁਸ਼ ਰਹਿ।